ਗੌੜੀ ਪੂਰਬੀ ਮਹੱਲਾ ਚੌਥਾ। ਜਗ ਜੀਵਨ ਅਪਰੰਪਰ ਸੁਆਮੀ, ਜਗਦੀਸ਼ਵਰ ਪੁਰਖ ਵਿਧਾਤੇ। ਜਿਤ ਮਾਰਗ ਤੁਮ ਪ੍ਰੇਰਹੁ ਸੁਆਮੀ, ਤਿਤ ਮਾਰਗ ਹਮ ਜਾਤੇ। RAM ਮੇਰਾ ਮਨ ਹਰ ਸੇਤੀ ਰਾਤੇ, ਸਤ ਸੰਗਤ ਮਿਲ RAM ਰਸ ਪਾਇਆ, ਹਰ ਰਾਮੈ ਨਾਮ ਸਮਾਤੇ। ਰਹਾਉ। ਹਰ ਹਰ ਨਾਮ ਹਰ ਹਰ ਜਗ ਅਵਖਦ, ਹਰ ਹਰ ਨਾਮ ਹਰ ਸਾਤੇ। ਤਿਨ ਕੇ ਪਾਪ ਦੋਖ ਸਭ ਬਿਨਸੇ, ਜੋ ਗੁਰਮਤਿ RAM ਰਸ ਖਾਤੇ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰਨਾਤੇ। ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ। RAM ਤੁਮ ਆਪੇ ਆਪ, ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨਾ ਦਾਤੇ। ਜਨ ਨਾਨਕ ਨਾਮ ਲਏ ਤਾਂ ਜੀਵੈ, ਹਰ ਜਪੀਐ ਹਰ ਕਿਰਪਾ ਤੇ। ਗੌੜੀ ਪੂਰਬੀ ਮਹੱਲਾ ਚੌਥਾ। ਕਰੋ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ। ਸਤਿਗੁਰ ਬਚਨ ਦਿਓ ਅਤ ਨਿਰਮਲ, ਜਪ ਹਰ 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 ਮਨ ਮਾਚੇ। RAM ਮੇਰਾ ਮਨ ਤਨ ਵੇਦ ਲਿਓ ਹਰ ਸਾਚੇ, ਜਿਹ ਕਾਲ ਕੈ ਮੁਖ ਜਗਤ ਸਭ ਗਰਸਿਆ, ਗੁਰ ਸਤਿਗੁਰ ਕੈ ਬਚਨ ਹਰ ਹਮ ਬਾਚੇ। ਰਹਾਉ। ਜਿਨ ਕੋ ਪ੍ਰੀਤ ਨਾਹੀ ਹਰ ਸੇਤੀ, ਤੇ ਸਾਖਤ ਮੂੜ ਨਰ ਕਾਚੇ। ਤਿਨ ਕੋ ਜਨਮ ਮਰਨ ਅਤ ਭਾਰੀ, ਵਿੱਚ ਵਿਸ਼ਟਾ ਮਰ ਮਰ ਪਾਚੇ। ਤੁਮ ਦਇਆਲ ਸ਼ਰਨ ਪ੍ਰਤਪਾਲਕ, ਮੋ ਕੋ ਦੀਜੈ ਦਾਨ ਹਰ ਹਮ ਜਾਚੇ। ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰ ਨਾਚੇ। ਆਪੇ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਹੈ ਤਾਚੇ। ਮੇਰਾ ਮਨ ਤਨ ਜੀਉ ਰਾਤ ਸਭ ਤੇਰੀ, ਜਨ ਨਾਨਕ ਕੇ ਸ਼ਾਹ ਪ੍ਰਭ ਸਾਚੇ। ਗੌੜੀ ਪੂਰਬੀ ਮਹੱਲਾ ਚੌਥਾ। ਤੁਮ ਦਇਆਲ ਸਰਬ ਦੁਖ ਭੰਜਨ, ਇਕ ਬਿਨੋ ਸੁਨਹੁ ਦੇ ਕਾਨੇ। ਜਿਸ ਤੇ ਤੁਮ ਹਰ ਜਾਣੇ ਸੁਆਮੀ, ਸੋ ਸਤਿਗੁਰ ਮੇਲ ਮੇਰਾ ਪ੍ਰਾਨੇ। RAM ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੇ, ਹਮ ਮੂੜ ਮੁਗਧ ਅਸ਼ੁੱਧ ਮਤ ਹੋਤੇ। ਗੁਰ ਸਤਿਗੁਰ ਕੈ ਬਚਨ ਹਰ ਹਮ ਜਾਣੇ। ਰਹਾਉ। ਜਿਤਨੇ ਰਸ ਅਨਰਸ ਹਮ ਦੇਖੇ, ਸਭ ਤਿਤਨੇ ਫੀਕ ਫੀਕਾਨੇ। ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ। ਜਿਨ ਕਉ ਗੁਰ ਸਤਿਗੁਰ ਨਹੀਂ ਭੇਟਿਆ, ਤੇ ਸਾਖਤ ਮੂੜ ਦੇਵਾਨੇ। ਤਿਨ ਕੇ ਕਰਮਹੀਨ ਧੁਰ ਪਾਏ, ਦੇਖ ਦੀਪਕ ਮੋਹ ਪਚਾਨੇ। ਜਿਨ ਕਉ ਤੁਮ ਦਇਆ ਕਰ ਮੇਲਹੁ, ਤੇ ਹਰ ਹਰ ਸੇਵ ਲਗਾਨੇ।
ਜਨ ਨਾਨਕ ਹਰ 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 ਜਪ ਪ੍ਰਗਟੇ, ਮਤ ਗੁਰਮਤਿ ਨਾਮ ਸਮਾਨੇ। ਗੌੜੀ ਪੂਰਬੀ ਮਹੱਲਾ ਚੌਥਾ। ਮੇਰੇ ਮਨ ਸੋ ਪ੍ਰਭ ਸਦਾ ਨਾਲ ਹੈ ਸੁਆਮੀ, ਕਹੋ ਕਿੱਥੈ ਹਰ ਪਹੁ ਨਸੀਐ। ਹਰ ਆਪੇ ਬਖਸ਼ ਲਏ ਪ੍ਰਭ ਸਾਚਾ, ਹਰ ਆਪ ਛਡਾਏ ਛੁੱਟੀਐ। ਮੇਰੇ ਮਨ ਜਪ ਹਰ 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 ਮਨ ਜਪੀਐ, ਸਤਿਗੁਰ ਕੀ ਸਰਣਾਈ ਭਜ ਪਉ ਮੇਰੇ ਮਨਾ, ਗੁਰ ਸਤਿਗੁਰ ਪੀਛੈ ਛੁੱਟੀਐ। ਰਹਾਉ। ਮੇਰੇ ਮਨ ਸੇਵਹੁ ਸੋ ਪ੍ਰਭ ਸਰਬ ਸੁਖ ਦਾਤਾ, ਜਿਤ ਸੇਵਿਐ ਨਿਜ ਕਰ ਵਸੀਐ। ਗੁਰਮੁਖ ਜਾਏ ਲਹੋ ਘਰ ਆਪਣਾ, ਕਸ ਚੰਦਨ ਹਰ ਜਸ ਘਸੀਐ। ਮੇਰੇ ਮਨ ਹਰ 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 ਜਸ ਊਤਮ, ਲੈ ਲਾਹਾ ਹਰ ਮਨ ਹਸੀਐ। ਹਰ ਹਰ ਆਪ ਦਇਆ ਕਰ ਦੇਵੈ, ਤਾਂ ਅੰਮ੍ਰਿਤ ਹਰ ਰਸ ਚਖੀਐ। ਮੇਰੇ ਮਨ ਨਾਮ ਬਿਨਾ ਜੋ ਦੂਜੈ ਲਾਗੇ, ਤੇ ਸਾਕਤ ਨਰ ਜਮ ਘੁੱਟੀਐ। ਤੇ ਸਾਕਤ ਚੋਰ ਜਿਨਾ ਨਾਮ ਵਿਸਾਰਿਆ, ਮਨ ਤਿਨ ਕੈ ਨਿਕਟ ਨਾ ਭਿੱਟੀਐ। ਮੇਰੇ ਮਨ ਸੇਵਹੁ ਅਲਖ ਨਿਰੰਜਨ ਨਰ ਹਰ, ਜਿਤ ਸੇਵਿਐ ਲੇਖਾ ਛੁੱਟੀਐ। ਜਨ ਨਾਨਕ ਹਰ ਪ੍ਰਭ ਪੂਰੇ ਕੀਏ, ਖਿਨ ਮਾਸਾ ਤੋਲ ਨ ਘਟੀਐ। ਗੌੜੀ ਪੂਰਬੀ ਮਹੱਲਾ ਚੌਥਾ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰੋ ਹਰ ਦਰਸ ਦਿਖਾਵਹੁ, ਮੇਰਾ ਮਨ ਤਨ ਲੋਚ ਕਨੇਰੀ। RAM ਮੇਰਾ ਮਨ ਤਨ ਲੋਚ ਮਿਲਨ ਹਰ ਕੇਰੀ। ਗੁਰ ਕਿਰਪਾਲ ਕਿਰਪਾ ਕਿੰਚਿਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਰਹਾਉ। ਜੋ ਹਮਰੈ ਮਨ ਚਿਤ ਹੈ ਸੁਆਮੀ, ਸਾਬਿਤ ਤੁਮ ਹਰ ਜਾਣੋ ਮੇਰੀ। ਅਨ ਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾ ਆਸ ਹਰ ਤੇਰੀ।
ਗੁਰ ਸਤਿਗੁਰ ਦਾਤੈ ਪੰਥ ਬਤਾਇਆ, ਹਰ ਮਿਲਿਆ ਆਏ ਪ੍ਰਭ ਮੇਰੇ। ਅਨੰਦਿਨ ਆਨੰਦ ਪਿਆ ਵਡ ਭਾਗੇ, ਸਭ ਆਸ ਪੁਜੀ ਜਨ ਕੇਰੇ। ਜਗਨਨਾਥ ਜਗਦੀਸ਼ਰ ਕਰਤੇ, ਸਭ ਵਸਗਤ ਹੈ ਹਰ ਕੇਰੇ। ਜਨ ਨਾਨਕ ਸ਼ਰਨਾਗਤ ਆਏ, ਹਰ ਰਾਖੋ ਪੈਜ ਜਨ ਕੇਰੇ।